ਚੋਣਾਂ ਤੋਂ ਪਹਿਲਾਂ ਲੀਡਰਾਂ ਦੇ ਵੱਲੋਂ ਵੱਡੇ ਵੱਡੇ ਐਲਾਨ ਕੀਤੇ ਜਾ ਰਹੇ ਨੇ, ਲੋਕਾਂ ਨਾਲ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਨੇ। ਰਾਜਾ ਵੜਿੰਗ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਜਦੋਂ ਰਾਜਾ ਵੜਿੰਗ ਨੇ ਐਲਾਨ ਕੀਤਾ ਤਾਂ ਵਿਰੋਧੀਆਂ ਦੇ ਵੱਲੋਂ ਨਾਲ ਦੀ ਨਾਲ ਵੱਡੇ ਸਵਾਲ ਵੀ ਚੁੱਕੇ ਗਏ ਨੇ, ਮੇਨੋ ਮੇਨੀ ਹੋ ਰਹੇ ਨੇ। ਤਾਂ ਦੱਸ ਦਿੰਦੇ ਹਾਂ ਕਿ ਕਾਂਗਰਸ ਨੇ ਗਰੀਬਾਂ ਦੀ ਜਿਹੜੀ ਤੂਤੀ ਬੋਲਣ ਲਾਤੀ ਸੀ, ਤਾਂ ਇਹ ਰਾਜਾ ਵੜਿੰਗ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਕਾਂਗਰਸ ਹੁੰਦੀ ਸੀ ਤਾਂ ਕਾਂਗਰਸ ਨੇ ਗਰੀਬਾਂ ਦੀ ਜਿਹੜੀ ਤੂਤੀ ਬੋਲਣ ਲਾਤੀ ਸੀ। ਤੇ ਰਾਜਾ ਵੜਿੰਗ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਕਈ ਵੱਡੇ ਇਲਜ਼ਾਮ ਲਗਾਏ ਗਏ ਨੇ। ਤੇ ਇਸ ਦੇ ਨਾਲ ਹੀ ਕਾਂਗਰਸ ਨੇ ਲੋਕਾਂ ਨਾਲ ਜਿਹੜਾ ਇੱਕ ਹੋਰ ਵਾਅਦਾ ਕੀਤਾ। ਦੱਸ ਦਈਏ ਕਿ ਗੈਂਗਸਟਰ ਕਲਚਰ ਨੂੰ ਮੁੱਖ ਚੋਣ ਮੁੱਦਾ ਬਣਾਉਣ ਦੀ ਯੋਜਨਾ ਬਣਾਈ ਗਈ ਆ। ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਲੋਕਾਂ ਨਾਲ ਵਾਅਦਾ ਕੀਤਾ ਕਿ ਜੇਕਰ ਕਾਂਗਰਸ ਸੱਤਾ ਦੇ ਵਿੱਚ ਆਈ ਤਾਂ ਸਿਰਫ ਇੱਕ ਮਹੀਨੇ ਦੇ ਵਿੱਚ ਸੂਬੇ ਚੋਂ ਗੈਂਗਸਟਰ ਕਲਚਰ ਦਾ ਖਾਤਮਾ ਕਰ ਦਿੱਤਾ ਜਾਵੇਗਾ।
ਫਿਰ ਚੰਨੀ ਸਾਹਿਬ ਨੂੰ ਪੰਜਾਬ 'ਚ ਮੁੱਖ ਮੰਤਰੀ ਬਣਾਤਾ, ਦਲਿਤ ਬੰਦੇ ਨੂੰ। ਨਹੀਂ ਤਾਂ ਬਾਦਲ ਦਾ ਮੁੰਡਾ ਹੀ ਬਣਦਾ ਹੈ। ਵੱਡੇ ਲੋਕ ਬਣਦੇ ਸੀ। ਮਤਲਬ ਕਿ ਕਾਂਗਰਸ ਪਾਰਟੀ ਨਾ ਗਰੀਬ ਵੇਖਦੀ ਹੈ, ਨਾ ਅਮੀਰ, ਨਾ ਜਾਤੀ, ਸਭ ਨੂੰ ਹਿੱਕ ਨਾਲ ਲਾਉਂਦੀ ਹੈ। ਇਸੇ ਕਰਕੇ ਕਾਂਗਰਸ ਨੇ ਕਾਨੂੰਨ ਬਣਾਇਆ। ਮੁਰਾਦਪੁਰੇ ਵਾਲਿਓ, ਇਹ ਜਿਹੜੀ ਕਣਕ ਮਿਲਦੀ ਹੈ ਇਹ ਸੈਂਟਰ ਦਿੰਦਾ। ਸੋਨੀਆ ਗਾਂਧੀ ਬਿਮਾਰ ਸੀ ਇੱਕ ਦਿਨ, ਪਰ ਮਨਮੋਹਨ ਸਿੰਘ ਤੇ ਸੋਨੀਆ ਗਾਂਧੀ ਫੂਡ ਸਿਕਿਉਰਿਟੀ ਬਿੱਲ ਤੇ, ਖਾਦ ਸੁਰੱਖਿਆ ਬਿੱਲ ਤੇ ਦਸਤਖਤ ਕਰਕੇ ਗਈ। ਦਿਲ 'ਚ ਦਰਦ ਹੋ ਰਿਹਾ ਸੀ। ਉਹ ਕਹਿੰਦੀ ਪਾਰਲੀਮੈਂਟ 'ਚ ਦਸਤਖਤ ਕਰਕੇ ਜਾਊਂਗੀ, ਉਦੋਂ ਪਹਿਲਾਂ ਹਸਪਤਾਲ ਦਾਖਲ ਨਹੀਂ ਹੁੰਦੀ। ਇਹ ਕੰਮ ਨਿਬੇੜਨਾ, ਗਰੀਬਾਂ ਨੂੰ ਕਣਕ ਮਿਲਦੀ ਰਵੇ।
ਬੋਲੇ ਸੋ ਨਿਹਾਲ ਰਾਜਾ ਵੜਿੰਗ ਜੀ।
ਪੁਰਾਣਾ ਰਾਜ ਹੁੰਦਾ ਸੀ, ਪਹਿਲਾਂ ਖੰਡ ਵੀ ਮਿਲਦੀ ਹੁੰਦੀ ਸੀ, ਮਿੱਟੀ ਦਾ ਤੇਲ ਵੀ ਮਿਲਦਾ ਸੀ। ਇਹ ਰਾਜ ਹੁੰਦਾ ਸੀ ਉਦੋਂ ਕਾਂਗਰਸ ਦਾ। ਲੋਕ ਕਹਿੰਦੇ ਸੱਠ ਸਾਲ ਕਾਂਗਰਸ ਨੇ ਰਾਜ ਕੀਤਾ ਤੇ ਕਾਂਗਰਸ ਨੇ ਗਰੀਬਾਂ ਦੀ ਤੂਤੀ ਬੋਲਣ ਲਾਈ ਹੈ। ਇਸ ਕਰਕੇ ਤੇ ਸਾਡੀ ਵੀ ਗਰੀਬਾਂ ਨੇ ਕਦੇ ਬਾਂਹ ਫੜਨ ਤੋਂ ਨਾ ਨਹੀਂ ਕੀਤਾ। ਵੱਡੀ ਕੋਠੀ ਤੋਂ ਤਾਂ ਜਵਾਬ ਮਿਲ ਸਕਦਾ ਹੈ, ਲੇਕਿਨ ਗਰੀਬਾਂ ਦੇ ਵਿਹੜੇ 'ਚੋਂ ਕਦੇ ਸਾਨੂੰ ਜਵਾਬ ਨਹੀਂ ਮਿਲਿਆ। ਸਾਡੀ ਹਿੱਕ ਨਾਲ ਲਾ ਕੇ ਵੱਡੀ ਕੋਠੀ ਵਾਲੇ ਕੋਲ ਤਾਂ ਕਾਜੂ ਪੁਰਾਣੇ ਪਏ ਹੁੰਦੇ, ਉਹ ਮੈਨੂੰ ਵੀ ਖਵਾ ਦਿੰਦਾ ਹੈ, ਪ੍ਰਗਟ ਸਿੰਘ ਨੂੰ ਵੀ ਉਹੀ ਖਵਾਉਂਦਾ ਹੈ, ਬੈਂਸ ਨੂੰ ਵੀ ਉਹੀ ਖਵਾਉਂਦਾ ਹੈ। ਤੇ ਜਦੋਂ ਉਹਨਾਂ ਦੇ ਕਈ ਵਾਰੀ ਕਾਜੂ ਖਾਂਦੇ ਤਾਂ ਸਿੱਲੇ ਹੁੰਦੇ ਆ, ਸਿੱਲੇ, ਮੂੰਹ 'ਚ ਟੁੱਟਦਾ ਨਹੀਂ। ਪਰ ਜਦੋਂ ਗਰੀਬ ਦੇ ਘਰੇ ਜਾਈਏ ਨਾ, ਤਰਸੇਮ ਅਰਗੇ ਦੇ, ਇਹ ਪੰਜ ਸੌ ਦਾ ਇਹਦੀ ਜੇਬ 'ਚ ਹੁੰਦਾ, ਪੰਜ ਸੌ ਮੰਗ ਲਿਆਉਂਦਾ ਵੀ ਯਾਰ ਅੱਜ ਰਾਜੇ ਨੇ ਆਉਣਾ ਸਾਡੇ ਘਰੇ, ਤੇ ਘਰ ਵਾਲੀ ਕੱਪ ਮਾਂਜੀ ਜਾਂਦੀ ਹੈ, ਮਾਂਜੀ ਜਾਂਦੀ ਹੈ ਵੀ ਅੱਜ ਰਾਜੇ ਨੇ ਚਾਹ ਪੀਣੀ ਹੈ। ਤੇ ਕਾਜੂ ਇਹਨਾਂ ਦਾ ਕੜਕ ਦੇ ਨੇ, ਪੰਜ ਸੌ ਧਾਰਾ ਮੰਗਦਾ ਤੇ ਕੜਕ ਦੇ ਨੇ ਟੁੱਟਦਾ। ਤਕੜੇ ਦੇ ਘਰੇ ਐਵੇਂ ਕੋਠੀ ਕੋਠੀ ਹੈ, ਡੱਬੇ ਤਾਂ ਆਹੀ ਭਰਦੇ ਆ ਤਰਸੇਮ ਸਿਆਂ, ਡੱਬੇ ਆਹੀ ਭਰਦੇ ਆ।
ਤੇ ਚਾਹ ਪੀ ਕੇ ਜਿੰਨੇ ਜਾਂਦੇ ਆ, ਕੱਪ ਨਹੀਂ ਧੋਂਦੀ ਕਈਆਂ ਤਾਂ ਪੰਜ ਦਿਨ ਵੀ ਇਹਦੇ ਚ ਸਾਡਾ ਰਾਜਾ ਚਾਹ ਪੀ ਕੇ ਗਿਆ। ਇੰਨਾ ਗਰੀਬ, ਇਹ ਗਰੀਬ ਦੇ ਪਿਆਰ ਦੀ ਗੱਲ।